ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਸਾਹਿਬ ਨੇ ਅਪਾਰ ਕਿਰਪਾ ਤੇ ਬਖਸ਼ਿਸ਼ ਰਹਿਮਤ ਕੀਤੀ ਗੁਰੂ ਰਾਮਦਾਸ ਪਾਤਸ਼ਾਹ ਜੀ ਆਪ ਵਰਤੇ ਗੁਰੂ ਪੰਗੋ ਪਾਤਸ਼ਾਹ ਜੀ ਨੇ ਆਪ ਦਿਆਲੂ ਕਿਰਪਾਲੂ ਹੋ ਕੇ ਜਿਹੜਾ ਗੁਰਦੁਆਰਾ ਰਾਮਸਰ ਵਿਖੇ ਸਤਗੁਰਾਂ ਦੇ ਪਵਿੱਤਰ ਸਰੂਪ ਇੱਥੇ ਉਹ ਸਰੂਪਾਂ ਦੀ ਸੰਪੂਰਨਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਜਾਂਦੀ ਹੈ ਪਿਛਲੇ ਸਮੇਂ ਦੇ ਦੌਰਾਨ ਕੁਝ ਔਣਤਾਈਆਂ ਵਿੱਚ ਨਜ਼ਰ ਆਉਂਦੀਆਂ ਸੀ ਤੇ ਫਿਰ ਸਾਰਿਆਂ ਨੇ ਬੈਠ ਕੇ ਐਗਜੈਕਟਿਵ ਚ ਫੈਸਲਾ ਕੀਤਾ ਕਿ ਇਸ ਅਸਥਾਨ ਦੀ ਜਿੱਥੇ ਮਹਾਰਾਜ ਰੂਪ ਛੱਪ ਕੇ ਜਿੱਥੇ ਤਿਆਰ ਹੋ ਜਾਂਦੇ ਬਿਰਾਜਮਾਨ ਹੁੰਦੇ ਆ ਉਹਦੀ ਕਾਰ ਸੇਵਾ ਰਾਹੀਂ ਏਸੀ ਹਾਲ ਰਾਹੀਂ ਸੱਚਮੋਸ ਮਸੂਫ ਹੋਵੇ ਵੀ ਸਤਗੁਰੂ ਜੀ ਆਪ ਬਿਰਾਜਮਾਨ ਆ ਉਹ ਕਾਰ ਸੇਵਾ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਪੂਰੀ ਵਾਲਿਆਂ ਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸੀ ਤੇ ਆਪ ਕਿਰਪਾਲੂ ਦਿਆਲੂ ਹੋ ਕੇ ਸਤਿਗੁਰ ਜੀ ਨੇ ਉਹ ਸੰਪੂਰਨਤਾ ਅੱਜ ਚੌਥੀ ਮੰਡਲ ਦਾ ਆਧ்கਾਟ ਜਿਹੜਾ ਉਹ ਗੁਰੂ ਸਾਹਿਬ ਜੀ ਨੇ ਆਪ ਕੀਤਾ ਨਾਲ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਈ ਐਹੋ ਜਿਹੀਆਂ ਵੀ ਗੱਲਾਂ ਹੁੰਦੀਆਂ ਸੀ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਤਾਂ ਨਹੀਂ ਕਰ ਸਕਦਾ ਪਰ ਗੁਰੂ ਸਾਹਿਬ ਨੇ ਤਾਰਸ ਕਰਕੇ ਕਿਉਂਕਿ ਵੱਡਾ ਕਾਰਜ ਸੀ ਉਹ ਵੱਡਾ ਕਾਰਜ ਆਪ ਸੰਪੂਰਨਤਾਵਾਂ ਸਤਗੁਰ ਜੀ ਨੇ ਕਰਵਾਈਆਂ ਤੇ ਬਾਬਾ ਜੀ ਦਾ ਧੰਨਵਾਦ ਕਰਦਾ ਸਾਰਾ ਏਅਰ ਕੰਡੀਸ਼ਨ ਪਰੰਗੇ ਤੇ ਸਤਗੁਰਾਂ ਦੇ ਤਾਕਤ ਸਾਰੇ ਉਹ ਸਤਗੁਰ ਜੀ ਨੇ ਸੇਵਾ ਲੈ ਲਈ ਸਤਗੁਰ ਜੀ ਦੇ ਛਾਪ ਕੇ ਅੰਗ ਜਿਹੜੇ ਉਹਨਾਂ ਦੇ ਬਕਾਇਦਾ ਤੌਰ ਤੇ ਲਮਾਰੀਆਂ ਦੇ ਖਾਨੇ ਬਣਾਏ ਗਏ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਬਿਆਦਬੀ ਨਾ ਹੋਵੇ ਹੋਰ ਸਤਗੁਰ ਜੀ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਮਸ਼ੀਨ ਵੀ ਅੱਜ ਨਵੀਂ ਸ਼ੁਰੂ ਹੋ ਗਈ ਆ ਜਿਹਦਾ ਰਸਮੀ ਤੌਰ ਤੇ ਅੱਜ ਉਦਘਾਟਨ ਵੀ ਹੋ ਗਿਆ ਇਹ ਮਸ਼ੀਨ ਜਿਹੜੀ ਆ ਅੱਗੇ ਆਪਾਂ ਦੇਖਦੇ ਸੀ ਕਿੱਡਾ ਲੰਬਾ ਸਿਸਟਮ ਸੀ ਇਹਦੇ ਵਿੱਚ ਆਟੋਮੈਟਿਕ ਮਸ਼ੀਨ ਆ ਇੱਕ ਅੰਗ ਤੇ ਦੋ ਅੰਗ ਇੱਕ ਮੋੜਲੇ ਪਾਸੇ ਇੱਕ ਪਿਛਲੇ ਪਾਸੇ ਉਹ ਦੋਹਾਂ ਦੀ ਸ਼ਪਾਈ ਵਿੱਚੋਂ ਹੋ ਕੇ ਸੰਪੂਰਨਤਾ ਨਿਕਲਣੀ ਆ ਤੇ ਬੜੇ ਅਰਸੇ ਦੀ ਇਹ ਵੀ ਸੀ ਭਈ ਆਪਾਂ ਕਿਸੇ ਨਾ ਕਿਸੇ ਢੰਗ ਨਾਲ ਇਹਨਾਂ ਦੇ ਉੱਤੇ ਕੋਈ ਸਤਗੁਰੂ ਜੀ ਦੇ ਸਰੂਪ ਜਿਹੇ ਜਾਂਦੇ ਆ ਤੇ ਉਹਨਾਂ ਦਾ ਸਾਡੇ ਕੋਲ ਆਵੇਂ ਰਿਕਾਰਡ ਲਿਖਤੀ ਸਾਰਾ ਹੁੰਦਾ ਪਰ ਹੁਣ ਉਹਦਾ ਜਿਹੜਾ ਗੁਰੂ ਸਾਹਿਬ ਨੇ ਕਿਰਪਾ ਬਖਸ਼ਿਸ਼ ਕਰਕੇ ਉਹਦੇ ਉੱਤੇ ਬਾਰ ਕੋਡ ਵੀ ਲੱਗ ਗਿਆ ਤੋਂ ਸੋ ਹੁਣ ਪਤਾ ਰਹੂਗਾ ਕਿੱਥੇ ਕਿੱਥੇ ਸਤਗੁਰ ਜੀ ਦੇ ਸਰੂਪ ਜਾਂਦੇ ਆ ਸੋ ਆ ਜਿਹੜਾ ਸਥਾਨ ਆ ਬਾਬਾ ਸੋਚਾ ਸਿੰਘ ਜੀ ਬਾਬਾ ਸਤਨਾਮ ਸਿੰਘ ਜੀ ਆਨੰਦਗੜ੍ਹ ਕਿਲੇ ਵਾਲੇ ਇਹਨਾਂ ਮਹਾਂਪੁਰਸ਼ਾਂ ਨੇ ਆ ਅੰਦਰਲੇ ਪਾਸੇ ਹੁਣ ਤੁਸੀਂ ਦੇਖੋਗੇ ਬਹੁਤ ਵਧੀਆ ਹਾਲ ਸਤਗੁਰਾਂ ਦੇ ਸਰੂਪ ਸ਼ਿਰੋਕਤ ਕਰਨ ਲਈ ਲਿਟਰੇਚਰ ਸ਼ਿਰੋਕਤ ਕਰਨ ਲਈ ਇਹ ਗੁਰੂ ਸਾਹਿਬ ਜੀ ਨਹੀਂ ਨਾ ਕੋਣ ਤਰਸ ਕਰਕੇ ਆਪ ਸੇਵਾ ਲਈ ਆ ਕਿਉਂਕਿ ਸਵਾਵਾਂ ਭਾਵੇਂ ਬਾਕੀਆਂ ਬਿਲਡਿੰਗਾਂ ਦਾ ਵੀ ਆ ਪਰ ਇਹ ਜਿਹੜੀਆਂ ਸਵਾਵਾਂ ਸਤਗੁਰ ਜੀ ਦੇ ਆਪ ਪਿੱਤਰ ਜਿੱਥੇ ਸਤਗੁਰ ਜੀ ਆਪ ਬਰਾਜਮਾਨ ਹੁੰਦੇ ਆ ਉਹਨਾਂ ਅਸਥਾਨਾਂ ਦੀਆਂ ਸੇਵਾ ਆ ਸੋ ਮੈਂ ਬਹੁਤ ਬਹੁਤ ਸੰਗਤ ਨੂੰ ਵਧਾਈ ਦਿਨਾ ਬਾਬਾ ਜੀ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਨੂੰ ਔਰ ਬਾਬਾ ਸੁਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿਨਾ ਅੱਜ ਸੱਚਮੁੱਚੇ ਮਹਿਸੂਸ ਹੋਇਆ ਵੀ ਉੱਤੇ ਜਲੇ ਅਸੀਂ ਗਏ ਆ ਤੇ ਸੱਚਮੁੱਚ 사ਤਗੁਰ ਜੀ ਆਪ ਜਿਹੜੇ ਉੱਥੇ ਆਪ ਸਾਨੂੰ ਸਾਖ ਸਾਖ ਦਰਸ਼ਨ ਦੇ ਰਹੇ ਆ ਬਹੁਤ ਮਨ ਨੂੰ ਪ੍ਰਸੰਤਾ ਹੋਈ ਮੈਂ ਸਾਰੇ ਸਮੁੱਚੇ ਸਿੱਖ ਸੰਗਤ ਨੂੰ ਵੀ ਵਧਾਈ ਦਿੰਨਾ ਜਿਹੜੇ ਰਹਿੰਦੇ ਥੋੜੇ ਬਹੁਤੇ ਕਾਰ 사ਤਗੁਰ ਜੀ ਉਹ ਵੀ ਆਪ ਕਰਵਾ ਲੈਣਗੇ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ